ਜੋ ਬਾਬਾ ਦੀਪ ਸਿੰਘ ਜੀ ਕਰ ਸਕਦੇ, ਕੋਈ ਨਹੀਂ ਕਰ ਸਕਦਾ। ਘਰ ਨਹੀਂ ਸੀ, ਘਰ ਤੋਂ ਵਾਂਝੀ ਸੀ, ਬੜਾ ਚਿਰ ਵਾਂਝੀ ਰਹੀ ਹਾਂ, ਤੀਹ ਸਾਲ ਰੁੱਲੀ ਹਾਂ। ਹੁਣ ਬਾਬਾ ਨੇ ਕੋਠੀ ਦਿੱਤੀ ਹੈ। ਮੈਂ ਕੱਖਾਂ 'ਚ ਸੀ, ਮੈਨੂੰ ਲੱਖਾਂ 'ਚ ਕੀਤਾ ਬਾਬਾ ਜੀ। ਮੈਂ ਸੋਚਿਆ ਨਹੀਂ ਸੀ ਕਿ ਮੈਂ ਇੰਨੇ ਜੋਗੀ ਹੋਵਾਂਗੀ, ਪਰ ਬਾਬਾ ਜੀ ਨੇ ਕੀਤਾ ਮੈਨੂੰ। ਬਹੁਤ, ਮੇਰੀ ਤਾਂ ਬਹੁਤ ਸੁਣੀ ਜੋ ਮੈਂ ਸੋਚਿਆ ਨਹੀਂ। ਭਰੋਸਾ ਹੀ ਬਾਬਾ ਦੀਪ ਸਿੰਘ ਤੇ ਸਾਨੂੰ ਬਹੁਤ। ਬੜੀ ਕਾਲਗੀ ਮਹਿੰਦੀ ਨਿਕਲੀ ਹੈ ਫਟਾਫਟ ਘਰੋਂ। ਕੰਮ ਨੂੰ ਨਹੀਂ ਵੇਖੀਦਾ ਪਿਆ ਇਹਦੇ ਜਿਹੜਾ ਪਿਆ ਵੇ, ਇਹ ਤਾਂ ਮੁੱਕਣਾ ਹੀ ਨਹੀਂ। ਦਿਨ ਗਿਣਦੇ ਆ ਫਟਾਫਟ ਬਾਬਾ ਜੀ ਦਾ ਦਿਨ ਆਵੇ, ਬੁੱਧਵਾਰ ਆਵੇ, ਅਸੀਂ ਜਾਈਏ ਬਾਬਾ ਜੀ ਦੇ ਘਰ। ਇੰਨੇ ਜੋਗੀ ਮੈਂ ਨਹੀਂ, ਆਪੇ ਬਾਬਾ ਜੀ ਦੇ ਸਿਰ ਤੇ ਪਾਤੀਆਂ, ਆਪੇ ਉਹੀ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਧੰਨ dhan dhan baba deep singh ji ਬਹੁਤ ਕਿਰਪਾ ਹੈ, ਬਹੁਤ ਜ਼ਿਆਦਾ। ਜੋ ਬਾਬਾ ਦੀਪ ਸਿੰਘ ਜੀ ਕਰ ਸਕਦੇ, ਕੋਈ ਨਹੀਂ ਕਰ ਸਕਦਾ। ਬਾਬਾ
ਤੁਹਾਨੂੰ ਕਿੰਨਾ ਸਮਾਂ ਹੋ ਗਿਆ ਜੀ ਇੱਥੇ ਆਉਂਦਿਆਂ ਨੂੰ?
ਸਾਨੂੰ ਬਹੁਤ ਦੇਰ ਹੋ ਗਈ। ਬੜੀ ਸੋਹਣੀ ਹੈ, ਬਹੁਤ ਸੁਣਦਾ ਵਾ ਬਾਬਾ ਦੀਪ ਸਿੰਘ, ਬਹੁਤ ਜ਼ਿਆਦਾ ਕਿਰਪਾ ਹੈ, ਬਹੁਤ ਕਿਰਪਾ ਹੈ।
ਕੀ ਜਿਹੜਾ ਜੀਵਨ ਦੇ ਵਿੱਚ ਬਦਲਾਅ, ਹਾਂ,
ਜੋ ਮੈਂ ਨਹੀਂ ਸੁੱਖਿਆ ਸੀ ਮੈਨੂੰ ਮਿਲ ਗਿਆ, ਜੋ ਮੈਂ ਸੁੱਖਿਆ ਸੀ ਮੈਨੂੰ ਮਿਲ ਗਿਆ, ਮਿਲ ਗਿਆ। ਘਰ ਨਹੀਂ ਸੀ, ਘਰ ਤੋਂ ਵਾਂਝੀ ਸੀ, ਬੜਾ ਚਿਰ ਵਾਂਝੀ ਰਹੀ ਹਾਂ, ਤੀਹ ਸਾਲ ਰੁੱਲੀ ਹਾਂ। ਹੁਣ ਬਾਬਾ ਨੇ ਕੋਠੀ ਦਿੱਤੀ ਹੈ, ਬਹੁਤ ਵਧੀਆ ਦਿੱਤੀ।
ਸ਼ੁਕਰ ਕਿੰਨਾ ਕੁ ਕਰਦੇ ਹੋ ਮਾਲਕ ਦਾ ਕਿ
ਬਹੁਤ ਸ਼ੁਕਰਾਨਾ, ਬਹੁਤ ਕੋਟਾਨ ਕੋਟ ਸ਼ੁਕਰਾਨਾ ਹੈ, ਕੋਟਾਨ ਕੋਟ ਸ਼ੁਕਰਾਨਾ ਬਾਬਾ ਦੀਪ ਸਿੰਘ।
ਤੇ ਦੱਸ ਰਿਹਾ ਜਿਵੇਂ ਪਹਿਲਾਂ ਵੀ ਸਿਰ ਤੇ ਛੱਤ ਨਹੀਂ ਸੀ ਤੇ ਵਾਹਿਗੁਰੂ ਨੇ ਛੱਤ ਦਿੱਤੀ ਹੈ।
ਹਾਂ, ਦਿੱਤੀ ਔਰ ਕੋਠੀ, ਕੋਠੀ ਦਿੱਤੀ ਬਾਬਾ ਜੀ ਨੇ ਮੈਨੂੰ ਕੋਠੀ ਦੀ। ਮੈਂ ਸੋਚਿਆ ਨਹੀਂ ਸੀ ਕਿ ਮੈਂ ਇੰਨੇ ਜੋਗੀ ਹੋਵਾਂਗੀ, ਪਰ ਬਾਬਾ ਜੀ ਨੇ ਕੀਤਾ ਮੈਨੂੰ। ਮੈਂ ਨਹੀਂ ਸੋਚਿਆ ਸੀ ਮੈਂ ਇੰਨੇ ਜੋਗੀ ਬਣਾਂਗੀ, ਬਾਬਾ ਜੀ ਨੇ ਮੈਨੂੰ ਬਣਾਇਆ। ਮੈਂ ਕੱਖਾਂ 'ਚ ਸੀ, ਮੈਨੂੰ ਲੱਖਾਂ 'ਚ ਕੀਤਾ ਬਾਬਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕਿੰਨਾ ਕੁ ਫਿਰ ਯਕੀਨ ਜਿਹੜਾ ਕਿ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਵਧਿਆ ਤੇ
ਬਹੁਤ ਬਹੁਤ ਜ਼ਿਆਦਾ, ਬਹੁਤ। ਹੁਣ ਤਾਂ ਦਿਨੋਂ ਦਿਨ ਬਹੁਤ ਹੋ ਗਿਆ ਵਾਹਿਗੁਰੂ।
ਹੂੰ
ਇੰਨੀ ਕੋਈ ਜਗ੍ਹਾ ਨਹੀਂ, ਦੇਖੋ ਬੈਠਣ ਦੀ ਜਗ੍ਹਾ ਵੀ ਨਹੀਂ ਮਿਲਣੀ।
ਬਿਲਕੁਲ।
ਬਾਬਾ ਜੀ ਬਣਾ ਰਹੇ ਹੈ, ਨਾਲ ਨਾਲ ਸੰਗਤ ਵੱਧਦੀ ਜਾਂਦੀ, ਨਾਲ ਨਾਲ ਜਗ੍ਹਾ ਬਣੀ ਜਾਂਦੀ ਹੈ, ਜਗ੍ਹਾ ਵੀ ਨਹੀਂ ਬਣੀ ਜਾਂਦੀ ਬਾਬਾ ਜੀ।
ਹੂੰ ਹਰੇਕ ਹਰੇਕ ਬੁੱਧਵਾਰ ਇੱਥੇ ਆਉਂਦੇ ਹੋ?
ਹਾਂਜੀ, ਬੁੱਧਵਾਰ, ਹਰ ਬੁੱਧਵਾਰ ਜੀ, ਹਰ ਬੁੱਧ।
ਕਿੰਨੀ ਕੁ ਜਿਹੜੀ ਮਨ ਦੇ ਵਿੱਚ ਖਿੱਚ ਪੈਂਦੀ ਹੈ ਕਿ ਕਦੋਂ ਬੁੱਧਵਾਰ ਆਊਗਾ ਤੇ ਆਪਾਂ ਜਾਵਾਂਗੇ ਚੁਪਹਿਰਾ ਸਾਹਿਬ?
ਨਹੀਂ ਅਸੀਂ, ਹਾਂ, ਮੈਂ ਕਹਿੰਦੀ ਸਵੇਰੇ ਸਵੇਰੇ ਫਟਾਫਟ ਕੰਮ ਕਰੀਏ, ਵਿਹਲੇ ਹੋਈਏ, ਤਿਆਰ ਹੋਈਏ, ਚੱਲੀਏ ਅਸੀਂ ਗੁਰਦੁਆਰੇ ਬਾਬਾ ਜੀ ਦੇ ਘਰ ਫਟਾਫਟ ਚੱਲੀਏ। ਅਸੀਂ ਦਿਨ ਗਿਣਦੇ ਆ ਫਟਾਫਟ ਬਾਬਾ ਜੀ ਦਾ ਦਿਨ ਆਵੇ, ਬੁੱਧਵਾਰ ਆਵੇ, ਅਸੀਂ ਜਾਈਏ ਬਾਬਾ ਜੀ ਦੇ ਘਰ। ਬੜੀ ਮਾਨਤਾ ਹੈ, ਜਿਹੜਾ ਆ ਗਿਆ ਉਹ ਬਹੁਤ ਕੁਛ ਲੈ ਕੇ ਜਾਏਗਾ, ਬਹੁਤ ਜੋ ਮੰਗਿਆ ਸੋ ਪਾਇਆ।
ਭਾਵੁਕ ਵੀ ਥੋੜੇ ਜਿਹੇ ਹੋ ਰਹੇ ਹੋ, ਕਿਉਂਕਿ ਜਦੋਂ ਵਾਹਿਗੁਰੂ ਆਪ ਨੇੜੇ ਹੋ ਕੇ ਸੁਣਦਾ ਨਾ ਤਾਂ ਅੱਖਾਂ ਦੇ ਵਿੱਚ ਹੰਝੂ ਆ ਹੀ ਜਾਂਦੇ ਨੇ ਕਿ ਉਹਦੀ ਬਖਸ਼ਿਸ਼ ਜਦੋਂ ਹੁੰਦੀ ਆ।
ਬਹੁਤ, ਮੇਰੀ ਤਾਂ ਬਹੁਤ ਸੁਣੀ ਜੋ ਮੈਂ ਸੋਚਿਆ ਨੀ।
ਚਲੋ ਰੋਵੋ ਨਾ, ਕਿਉਂਕਿ ਵਾਹਿਗੁਰੂ ਨੇ ਜਦੋਂ ਮਿਹਰ ਕੀਤੀ ਹੈ ਤੇ ਵਾਹਿਗੁਰੂ ਨੇ ਆਪਾਂ ਨੂੰ ਕੁਛ
ਹੁਣ ਬਾਬਾ ਜੀ ਨੂੰ ਪਤਾ ਮੇਰੀ ਕੁੜੀ ਘਰ ਬੈਠੀ ਵੀ ਦਬਾ ਗਈ, ਜਵਾਕ ਆਪੇ ਕਰਨਗੇ, ਆਪੇ ਤੋਰਨਗੇ, ਉਹਨਾਂ ਨੂੰ ਪਤਾ ਨਾ, ਆਪੇ ਕਰਨਗੇ।
ਉਮੀਦ ਹੈ ਪੂਰੀ, ਯਕੀਨ ਹੈ ਨਾ ਪੂਰਾ ਵਾਹਿਗੁਰੂ ਤੇ।
ਹਾਂ, ਪੂਰੀ ਮਿਹਨਤ ਉਹਨਾਂ ਨੇ ਕਰਨਾ ਹੈ। ਮੈਂ ਮੈਂ ਨਹੀਂ, ਮੈਂ ਉਹਨਾਂ ਤੇ ਭਰੋਸਾ ਛੱਡਿਆ, ਕਿਸੇ ਨੂੰ ਕਹਿੰਦੀ ਨਹੀਂ, ਕਿਸੇ ਨੂੰ ਨਹੀਂ ਕਹਿਣਾ ਬਾਬਾ ਜੀ ਤੋਂ ਇਲਾਵਾ।
ਤੁਹਾਨੂੰ ਪਤਾ ਮੇਰੀ ਬੱਚੀ ਦਾ ਦੁੱਖ, ਤੁਸੀਂ ਕਰਨਾ ਜੋ ਕਰਨਾ, ਮੈਂ ਨਹੀਂ ਕਰਨਾ, ਮੈਨੂੰ ਕੁਝ ਪਤਾ ਹੀ ਨਹੀਂ, ਮੈਨੂੰ ਸਮਝ ਵੀ ਨਹੀਂ ਹੈਗੀ। ਬਸ ਇੰਨੇ ਜੋਗੀ ਮੈਂ ਨਹੀਂ, ਆਪੇ ਬਾਬਾ ਜੀ ਦੇ ਸਿਰ ਤੇ ਪਾਤੀਆਂ, ਆਪੇ ਉਹੀ ਕਰਨਗੇ।
ਸਹੀ ਹੈ ਵੀ ਜਦੋਂ ਆਪਾਂ ਡੋਰਾਂ ਉਸ ਸੱਚੇ ਮਾਲਕ ਤੇ ਛੱਡ ਦਿੰਦੇ ਆ ਨਾ ਤਾਂ
ਹਾਂ, ਮੈਂ ਮੈਂ ਤੇ ਬਾਬਾ ਦੀਪ ਸਿੰਘ ਨੇ ਡੋਰਾ ਸੁੱਟੀਆਂ ਨੇ, ਕਿਸੇ ਤੇ ਵੀ ਨਹੀਂ ਭਰੋਸਾ ਹੀ ਬਾਬਾ ਦੀਪ ਸਿੰਘ ਤੇ ਸਾਨੂੰ।
ਹੂੰ
ਬਹੁਤ ਬੜੀ ਕਾਲਗੀ ਮਹਿੰਦੀ ਨਿਕਲੀ ਹੈ ਫਟਾਫਟ ਘਰੋਂ, ਕੰਮ ਨੂੰ ਨਹੀਂ ਵੇਖੀਦਾ ਪਿਆ ਤੇ ਜਿਹੜਾ ਪਿਆ ਵੇ, ਇਹ ਤੇ ਮੁੱਕਣਾ ਹੀ ਨਹੀਂ, ਇਹ ਤੇ ਮੁੱਕਣਾ ਹੀ ਨਹੀਂ, ਇਹ ਤੇ ਇਹ ਸਾਰੀ ਜ਼ਿੰਦਗੀ ਨਹੀਂ ਮੁੱਕਣੇ, ਮਰਦੇ ਦਮ ਤੱਕ ਮੁੱਕਣੇ ਹੈ।
ਬਿਲਕੁਲ ਕਦੇ ਵੀ।
ਬਾਬਾ ਜੀ ਦੇ ਸਲਾੜ ਫੜ ਲਓ, ਜਿਹਨੇ ਦੇਣਾ ਮੈਂ ਹਰ ਵੇਲੇ ਦੇਣਾ। ਮੈਂ ਦੇਖੋ ਇੰਨੇ ਮਕਾਨ ਜੋਗੀ ਨਹੀਂ ਸੋਚਿਆ ਸੀ, ਪਰ ਮੈਨੂੰ ਹੁਣ ਬੜੀ ਵੱਡੀ ਕੋਠੀ ਮਿਲੀ ਹੈ, ਬਹੁਤ ਸੋਹਣੀ ਮਿਲੀ। ਜੋ ਮੈਂ ਨਹੀਂ ਪਾਇਆ ਸੀ ਉਹ ਮੈਂ ਪਾਇਆ, ਮਿਲ ਗਿਆ ਮੈਨੂੰ, ਮਿਲ ਗਿਆ ਬਾਬਾ ਦੀਪ ਸਿੰਘ, ਬਾਬਾ ਦੀਪ ਸਿੰਘ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।